ਲੋ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਮੈਂ ਤੁਹਾਨੂੰ ਭੈਣਾਂ ਕਹਿੰਦੇ ਵੀ ਘੋੜੀ ਜ਼ਰੂਰ ਸੁਣਾਓ, ਹੈ ਨਾ। ਜੇ ਕਹੋ ਤਾਂ ਮੈਂ ਲਗਾਤਾਰ ਘੋੜੀਆਂ ਪੰਜ ਚਾਰ ਪਾ ਦਿਆਂ, ਫਿਰ ਕਈ ਵਾਰੀ ਕਿਸੇ ਦਾ ਹੋਰ ਫੋਨ ਆ ਜਾਂਦਾ ਜੀ, ਅੱਜ ਆਹ ਗੀਤ ਜੀ, ਅੱਜ ਇਸ ਤਰ੍ਹਾਂ ਗੀਤ, ਅੱਜ ਸਿੱਠਣੀ ਜੀ, ਅੱਜ ਬੋਲੀਆਂ ਜੀ, ਤਮਾਸ਼ਾ ਜੀ, ਹੈ ਨਾ। ਅਤੇ ਲਓ ਫਿਰ ਅੱਜ ਮੈਂ ਤੁਹਾਨੂੰ ਬਹੁਤ ਪਿਆਰੀ ਜਿਹੀ ਘੋੜੀ ਸੁਣਾਉਣ ਲੱਗੀ ਹਾਂ। ਅਤੇ ਲਗਭਗ ਉਹੀ ਮਾੜਾ ਮੋਟਾ ਤਰਜ਼ 'ਚ ਫਰਕ ਹੋ ਜਾਂਦਾ ਅਤੇ ਕੋਈ ਕਿਵੇਂ ਗਾਉਂਦਾ, ਕੋਈ ਕਿਵੇਂ ਗਾਉਂਦਾ ਹੈ। ਅਤੇ ਸਾਡੇ ਇਲਾਕੇ 'ਚ ਤਾਂ ਜਿਵੇਂ ਗਾਉਂਦੇ, ਮੈਂ ਉਵੇਂ ਇੱਕ ਤੁਹਾਨੂੰ ਗਾ ਕੇ ਸੁਣਾਉਂਗੀ। ਅਤੇ ਲਓ, ਕਿੰਨੇ ਭੈਣਾਂ ਨੇ ਮੈਨੂੰ ਸੁਝਾਅ ਦਿੱਤਾ ਵੀ ਤੁਸੀਂ ਮੋਟਾਪੇ ਦਾ ਪਹਿਲਾਂ ਹੈਡਿੰਗ ਦੇ ਦਿਆ ਕਰੋ। ਹੁਣ ਮੈਂ ਦੱਸ ਤਾਂ ਦਿੰਦੀ ਹਾਂ ਮੋਟਾਪੇ ਦਾ ਅਤੇ ਆਹ ਨੁਕਤਾ ਪਹਿਲਾਂ ਦੱਸ ਦਿਆ ਕਰੋ। ਅੱਜ ਫਿਰ ਮੈਂ ਤੁਹਾਨੂੰ ਮੋਟਾਪੇ ਦਾ ਖਤਮ ਕਰੋ, ਇਹਦਾ ਹੈਡਿੰਗ ਹੈ। ਮੈਂ ਅੱਜ ਇਹਦਾ ਤੁਹਾਨੂੰ ਨੁਕਤਾ ਪਾਉਂਗੀ, ਮੋਟਾਪੇ ਬਾਰੇ ਪਾਉਂਗੀ। ਪਹਿਲਾਂ ਹੀ ਪਾਇਆ ਹੋਇਆ, ਹੁਣ ਫੇਰ ਰਿਵੀਜ਼ ਰਿਵੀਜ਼ਨ ਕਰਦੀ ਹਾਂ ਇਹਦੀ, ਹੈ ਨਾ। ਅਤੇ ਲਓ, ਪਹਿਲਾਂ ਤੁਸੀਂ ਸੁਣੋ ਘੋੜੀ, ਫਿਰ ਆਪਾਂ ਆਵਾਂਗੇ ਨੁਕਤੇ ਵੱਲ। ਅਤੇ ਲਓ, ਮਾਣੋ ਇਸ ਘੋੜੀ ਦਾ ਆਨੰਦ ਅਤੇ ਵਿਆਹਾਂ 'ਚ ਜ਼ਰੂਰ ਗਾਇਆ ਕਰੋ, ਹੈ ਨਾ। ਅਤੇ ਜੇ ਦੋ ਜਣੀਆਂ ਰਲ ਕੇ ਗਾਓ ਤਾਂ ਹੋਰ ਵੀ ਵਧੀਆ ਲੱਗਦਾ। ਅਤੇ ਮੈਂ ਮੈਂ ਹਜੇ ਮੇਰੀ ਨਣਦ ਹਲੇ ਮੇਰੇ ਕੋਲ ਹੈ ਨਹੀਂ, ਅਤੇ ਫਿਰ ਮੈਂ ਇਕੱਲੀ ਤੁਹਾਨੂੰ ਗਾ ਕੇ ਸੁਣਾਉਂਦੀ ਹਾਂ, ਹੈ ਨਾ। ਅਤੇ ਲੈ ਮਾਣੋ ਤੁਸੀਂ ਇਸ ਘੋੜੀ ਦਾ ਆਨੰਦ। ਉੱਚੀ ਆਵਾਜ਼ 'ਚ ਗਾਓ ਨਾ, ਬਹੁਤ ਲੰਬਾ ਇੱਕ ਸਾਹ ਦੇ ਵਿੱਚ ਹੀ ਜਿਵੇਂ ਪੂਰਾ ਲਾਈਨ ਪੂਰੀ ਕਰੀਦੀ ਆ, ਫਿਰ ਸਾਡੇ ਤਾਂ ਹੁਣ ਸਾਹ ਚੜ੍ਹਦੇ ਨੇ ਅਤੇ ਫਿਰ ਹੋਰ ਵੀ ਵਧੀਆ ਲੱਗਦਾ ਹੈ ਨਾ। ਅਤੇ ਤਰਜ਼ ਤੁਹਾਨੂੰ ਮੈਂ ਦੱਸ ਹੀ ਦਿੰਦੀ ਹਾਂ, ਇਹਦੇ ਜਿਵੇਂ ਮੇਰੀ ਹੈਗੀ ਉਸ ਤਰ੍ਹਾਂ ਹੀ ਗਾਉਣਾ। ਲੈ ਸੁਣੋ। ਵੀਰਾ ਕੱਕੀਆਂ ਤੇ ਪੂਰੀਆਂ ਘੋੜੀਆਂ, ਵੀਰਾ ਕੱਕੀਆਂ ਤੇ ਪੂਰੀਆਂ ਘੋੜੀਆਂ, ਵੀਰਾ ਕਿਹੜੀ ਦਾ ਤੂੰ ਅਸਵਾਰ ਜੀ ਚੁਗ ਲਿਆਵੋ, ਚੰਬਾ ਤੇ ਗੁਲਾਬ ਜੀ ਗੁੰਦ ਲਿਆਵੋ, ਵੀਰੇ ਜੀ ਦਾ ਜੀ ਸੇ ਹੀਰਾ। ਭੈਣ ਕੱਕੀਆਂ ਤੇ ਪੂਰੀਆਂ ਘੋੜੀਆਂ, ਲਾਡੋ ਕੱਕੀਆਂ ਤੇ ਪੂਰੀਆਂ ਘੋੜੀਆਂ, ਨੀ ਮੈਂ ਨੀਲੀ ਦਾ ਅਸਵਾਰ ਜੀ ਚੁਗ ਲਿਆਵੋ, ਚੰਬਾ ਤੇ ਗੁਲਾਬ ਜੀ ਗੁੰਦ ਲਿਆਵੋ, ਵੀਰੇ ਜੀ ਦਾ ਜੀ ਸੇ ਹੀਰਾ।
ਭੈਣੋ ਜੰਜ ਤਾਂ ਚੜੀਏ ਚ ਫੇਰੀਆਂ, ਭੈਣੋ ਜੰਜ ਤਾਂ ਚੜੀਏ ਚ ਫੇਰੀਓ, ਮੇਰਾ ਵੀਰ ਚੜੇ ਵਿੱਚ ਕਰ ਜੀ ਚੁਗ ਲਿਆਵੋ। ਚੰਬਾ ਤੇ ਗੁਲਾਬ ਜੀ ਗੁੰਦ ਲਿਆਵੋ, ਵੀਰੇ ਜੀ ਦਾ ਜੀ ਸੇ ਹੀਰ। ਵੀਰਾ ਕਿਹੋ ਜਿਹੀਆਂ ਸਹੁਰੇ ਗਲੀਆਂ ਚੰਦਾ, ਕਿਹੋ ਜਿਹੀਆਂ ਸਹੁਰੇ ਗਲੀਆਂ, ਵੀਰਾ ਕਿਹੋ ਜਿਹਾ ਸੀ ਘਰ ਬਾਰ ਜੀ ਚੁਗ ਲਿਆਵੋ। ਚੰਬਾ ਤੇ ਗੁਲਾਬ ਜੀ ਗੁੰਦ ਲਿਆਵੋ, ਵੀਰੇ ਜੀ ਦਾ ਜੀ ਸੇ ਹੀਰ। ਭੈਣ ਸਹੁਰੇ ਗਲੀਆਂ ਪੀੜੀਆਂ ਲਾਡੋ, ਸਹੁਰੇ ਤਾਂ ਗਲੀਆਂ ਪੀੜੀਆਂ, ਉੱਚਾ ਕਰ ਦਰਵਾਜ਼ੇ ਨੇ ਚਾਰ ਜੀ ਚੁਗ ਲਿਆਵੋ। ਚੰਬਾ ਤੇ ਗੁਲਾਬ ਜੀ ਗੁੰਦ ਲਿਆਵੋ, ਵੀਰੇ ਜੀ ਦਾ ਜੀ ਸੇ ਹੀੜ। ਵੀਰਾ ਕਿਹੋ ਜਿਹੀਆਂ ਡਿੱਠੀਆਂ ਸਾਲੀਆਂ ਚੰਦਾ, ਕਿਹੋ ਜਿਹੀਆਂ ਡਿੱਠੀਆਂ ਸਾਲੀਆਂ, ਵੀਰਾ ਕਿਹੋ ਜੀ ਕਰਦੀ ਵੇ ਨਾਰ ਜੀ ਚੁਗ ਲਿਆਵੋ। ਚੰਬਾ ਤੇ ਗੁਲਾਬ ਜੀ ਗੁੰਦ ਲਿਆਵੋ, ਵੀਰੇ ਜੀ ਦਾ ਜੀ ਸੇ ਹੀਰ।
ਭੈਣ ਸਾਲੀਆਂ ਬਾਰਾਂ ਤਾਲੀਆਂ ਲਾਡੋ, ਸਾਲੀਆਂ ਬਾਰਾਂ ਤਾਲੀਆਂ। ਮੇਰੀ ਨਾਰੇ ਤਾਂ ਕਰਦਾ ਸ਼ਿੰਗਾਰ ਜੀ ਚੁਗ ਲਿਆਵੋ, ਚੰਬਾ ਤੇ ਗੁਲਾਬ ਜੀ ਗੁੰਦ ਲਿਆਵੋ। ਵੀਰੇ ਜੀ ਦਾ ਜੀ ਸੇ ਹੀੜ, ਵੀਰਾ ਕੀ ਕੁਝ ਕਰਦੀਆਂ ਸਾਲੀਆਂ ਚੰਦਾ, ਕੀ ਕੁਝ ਕਰਦੀਆਂ ਸਾਲੀਆਂ ਚੰਦਾ, ਕੀ ਕੁਝ ਕਰਦੀ ਸੀ ਨਾਰੇ ਜੀ ਚੁਗ ਲਿਆਵੋ, ਚੰਬਾ ਤੇ ਗੁਲਾਬ ਜੀ ਗੁੰਦ ਲਿਆਵੋ। ਵੀਰੇ ਜੀ ਦਾ ਜੀ ਸੇ ਹੀਰ। ਭੈਣ ਸਾਲੀਆਂ ਕੱਢਣ ਫੁੱਲ ਕਾਰੀਆਂ ਲਾਡੋ, ਸਾਲੀਆਂ ਕੱਢਣ ਫੁੱਲ ਕਾਰੀਆਂ। ਮੇਰੀ ਨਾਰੇ ਤਾਂ ਕੱਢਦੀ ਰੁਮਾਲ ਜੀ ਚੁਗ ਲਿਆਵੋ, ਚੰਬਾ ਤੇ ਗੁਲਾਬ ਜੀ ਗੁੰਦ ਲਿਆਵੋ। ਵੀਰੇ ਜੀ ਦਾ ਜੀ ਸੇ ਹੀਰ। ਲਓ ਜੀ, ਘੋੜੀ ਹੋਈ ਪੂਰੀ। ਅਤੇ ਜੇ ਦੋ ਜਣੇ ਗਾਓਗੇ ਨਾ ਰਲ ਕੇ, ਫਿਰ ਨਾਲੇ ਗੀਤ ਐਂ ਲੰਬਾ ਹੋ ਜਾਂਦਾ, ਦੋ ਅੱਗੇ ਵਾਰੀ ਲੈਂਦੀਆਂ ਨੇ, ਪਿੱਛੇ ਦੋ ਜਿਹੜੀਆਂ ਅੱਗੇ ਬੋਲਦੀਆਂ ਨੇ, ਅਤੇ ਲੰਬੀ ਹੇਕ 'ਚ ਬਹੁਤ ਸੋਹਣੀ ਲੱਗਦੀ ਹੈ ਘੋੜੀ। ਮੈਨੂੰ ਤਾਂ ਬਹੁਤ ਪਿਆਰੀ ਲੱਗਦੀ ਹੈ, ਬਹੁਤ ਗਾਉਂਦੀ ਆ ਇਹਨੂੰ, ਅਤੇ ਬਹੁਤ ਹੀ ਪੁਰਾਣੀਆਂ ਦਾਦੀਆਂ ਮਾਮੀਆਂ ਤੋਂ ਲੈ ਕੇ ਪਿੱਛੋਂ ਤੋਂ ਪੁਰਾਣੀ ਘੋੜੀ ਹੈ, ਹੁਣ ਨਹੀਂ ਕਿਸੇ ਨੇ ਬਣਾਈ ਅਤੇ ਪਹਿਲਾਂ ਤੋਂ ਹੀ ਹੈ। ਅਤੇ ਲਓ ਹੁਣ ਤੁਸੀਂ ਇਸ ਮਾਣੋ ਇਸ ਘੋੜੀ ਦਾ ਆਨੰਦ। ਅਤੇ ਹੁਣ ਆ ਜਾਓ ਆਪਾਂ ਨੁਕਤੇ ਵੱਲ, ਤੰਦਰੁਸਤੀ ਵੱਲ, ਹੈ ਨਾ। ਅਤੇ ਮੈਂ ਤਾਂ ਦੋਵੇਂ ਚੀਜ਼ਾਂ ਤੰਦਰੁਸਤੀ ਵਾਸਤੇ ਹੀ ਨੇ, ਹੈ ਨਾ। ਟੈਨਸ਼ਨ ਤਾਂ ਹੁਣ ਸਾਰਿਆਂ ਨੂੰ ਹੈ, ਅਤੇ ਪਰ ਇਹਨਾਂ ਨਾਲ ਮਾੜਾ ਮੋਟਾ ਆਪਣਾ ਦਿਲ ਲੱਗ ਜਾਂਦਾ ਅਤੇ ਟੈਨਸ਼ਨਾਂ ਦੂਰ ਕਰੋ, ਹੱਸਿਆ ਖੇਡਿਆ ਕਰੋ। ਅਤੇ ਲਓ ਮਾਣੋ ਇਸ ਗੀਤ ਦਾ ਵੀ ਆਨੰਦ। ਅਤੇ ਲਓ ਹੁਣ ਤੁਸੀਂ ਆ ਜਾਓ, ਮੈਂ ਤੁਹਾਨੂੰ ਦੱਸਿਆ ਹੈਡਿੰਗ ਪਾਇਆ ਸੀ ਮੋਟਾਪਾ ਕਿਵੇਂ ਖਤਮ ਕਰੀਏ, ਹੈ ਨਾ। ਅਤੇ ਲਓ ਜੀ, ਇਹ ਬਹੁਤ ਹੀ ਸੌਖਾ ਅਤੇ ਸੱਚੀ ਤੁਹਾਨੂੰ ਤੁਹਾਡਾ ਮੋਟਾਪਾ ਘਟਾਉਣ ਵਾਲਾ, ਅਤੇ ਲਗਭਗ ਕਹਿੰਦੇ ਅੱਸੀ ਨੱਬੇ ਪਰਸੈਂਟ ਤਾਂ ਇਹ ਸਹੀ ਹੋਈ ਆਉਂਦਾ, ਅਸਲ ਤਾਂ ਸੌ ਪਰਸੈਂਟ ਹੀ ਹੈ, ਪਰ ਸੌ ਪਰਸੈਂਟ ਮੈਂ ਕਹਿੰਦੀ ਨਹੀਂ, ਹੈ ਨਾ, ਕਿਉਂਕਿ ਸੌ ਪਰਸੈਂਟ ਦਾ ਗਰੰਟੀ ਰੱਬ ਵੀ ਨਹੀਂ ਦਿੰਦਾ, ਡਾਕਟਰ ਵੀ ਨਹੀਂ ਤੁਹਾਨੂੰ ਦਿੰਦੇ। ਅਤੇ ਪਰ ਇਹ ਨਾ ਬਹੁਤ ਵਧੀਆ ਚੀਜ਼ ਹੈ। ਤੁਸੀਂ ਤੁਲਸੀ ਮੰਜਰੀ ਸਮਝਦੇ ਨਾ, ਤੁਲਸੀ ਮੰਜਰੀ ਸੌ ਰੁਪਏ ਦੀ, ਪੰਜਾਹ ਰੁਪਏ ਦੀ, ਸੌ ਕੁ ਦੀ ਲਿਆਓ, ਚਾਹੇ ਪੰਜਾਹ ਦੀ ਪਹਿਲਾਂ ਲਿਆਓ, ਹੈ ਨਾ, ਅਤੇ ਪੰਸਾਰੀ ਦੇ ਜਾਓ। ਤੁਲਸੀ ਮੰਜਰੀ ਕਈ ਤਾਂ ਐਂ ਕਹਿੰਦੇ ਜੀ ਤੁਲਸੀ ਮੰਜਰੀ ਕਿਹਨੂੰ ਕਹਿੰਦੇ ਨੇ? ਉਹ ਤੁਲਸੀ ਦੇ ਬੀਜ, ਉਹ ਜਦੋਂ ਤੁਲਸੀ ਆਪਣਾ ਉਹ ਉੱਤੇ ਫੁੱਲ ਜਿਹੇ ਆ ਜਾਂਦੇ ਨੇ, ਉਹ ਫਿਰ ਆਪਾਂ ਤੋੜ ਲਿਆ ਕਰੋ, ਨਾਲੇ ਫਿਰ ਤੁਲਸੀ ਸੁੱਕਦੀ ਨਹੀਂ। ਜਦੋਂ ਤੁਹਾਡੇ ਘਰੇ ਤੁਲਸੀ ਲਾਈ ਹੋਈ ਹੈ ਨਾ, ਜਦੋਂ ਉਹਦੇ 'ਤੇ ਉਹ ਫੁੱਲ ਜਿਹੇ ਆ ਜਾਣ, ਹੈ ਨਾ, ਮੰਜਰੀ ਆ ਜੇ, ਉਹ ਤੋੜ ਕੇ ਘਰੇ ਸਗੋਂ ਰੱਖੋ, ਹੈ ਨਾ। ਅਤੇ ਤੁਸੀਂ ਉਹ ਇੱਕ ਇੱਕ ਲੈ ਲਓ ਕਲੌਂਜੀ, ਕਲੌਂਜੀ ਆਪਾਂ ਉਹ 'ਚ ਨਹੀਂ ਪਾਉਂਦੇ ਅਚਾਰ 'ਚ, ਅਤੇ ਉਹਦੇ ਕਲੌਂਜੀ ਅਤੇ ਤੁਲਸੀ ਦੇ ਇੰਨੇ ਮਰਨ ਤੋਂ ਬਿਨਾਂ ਮੌਤ ਨਹੀਂ ਨਹੀਂ ਬਚਾਉਂਦੀ, ਬਾਕੀ ਇਹ ਹਰ ਤਰ੍ਹਾਂ ਦਾ ਰੋਗ ਹਰ ਤਰ੍ਹਾਂ ਤੁਹਾਨੂੰ ਠੀਕ ਰੱਖੂਗੀ। ਇਹਨੂੰ ਇਹਦੇ ਇੰਨੇ ਗੁਣ ਨੇ, ਮੈਂ ਬਿਆਨ ਨਹੀਂ ਕਰ ਸਕਦੀ, ਮੈਂ ਪੜ੍ਹਦੀ ਰਹਿੰਦੀ ਹਾਂ ਦੱਸੇ ਹੋਏ ਇਹਨਾਂ ਦੇ, ਮੈਂ ਇੰਨੇ ਕੁ ਤੁਹਾਨੂੰ ਦੱਸਾਂ ਕਿਵੇਂ ਇਹਨਾਂ ਦੇ ਗੁਣ, ਮੈਂ ਆਪ ਵੀ ਭੁੱਲ ਜਾਂਦੀ ਹਾਂ, ਫਿਰ ਪੜ੍ਹ ਕੇ ਪਤਾ ਲੱਗਦਾ ਹੈ ਨਾ। ਅਤੇ ਲਓ ਤੁਸੀਂ ਇਹ ਤੁਸੀਂ ਲੈ ਲਿਆ ਇੱਕ ਚਮਚਾ ਤੁਲਸੀ ਦਾ ਮੰਜਰੀ ਦਾ, ਅੱਧਾ ਚਮਚਾ ਕਲੌਂਜੀ ਦਾ, ਯਾਦ ਰੱਖੋ ਕਲੌਂਜੀ ਅੱਧਾ ਚਮਚਾ ਲੈਣੀ ਹੈ। ਅਤੇ ਉਹ ਤੁਸੀਂ ਇੱਕ ਗਲਾਸ ਪਾਣੀ 'ਚ ਭਿਉਂਤੀ ਸਵੇਰੇ, ਅਤੇ ਸ਼ਾਮ ਨੂੰ ਉਹਨੂੰ ਮਾੜਾ ਜਿਹਾ ਮਸਲ ਕੇ, ਹੈ ਨਾ, ਪਾਣੀ ਪੁਣ ਕੇ ਉਹ ਪੀ ਲਿਆ। ਜੇ ਤੁਸੀਂ ਉਹ ਬੀਜ ਅਤੇ ਉਹ ਕਲੌਂਜੀ ਦੇ ਬੀਜ ਵੀ ਚੱਬ ਸਕਦੇ ਹੋ, ਜਿਹਨੂੰ ਚੰਗੇ ਲੱਗਦੇ ਨੇ, ਜੇ ਚੱਬ ਲਓ ਤਾਂ ਉਹ ਸੋਨੇ 'ਤੇ ਸੁਹਾਗਾ, ਹੈ ਨਾ। ਅਤੇ ਫਿਰ ਸ਼ਾਮ ਨੂੰ ਜ ਸ਼ਾਮ ਨੂੰ ਆਪਾਂ ਪੀ ਲਿਆ ਨਾ ਉਹ, ਫਿਰ ਸਵੇਰੇ ਤੁਸੀਂ ਸ਼ਾਮ ਨੂੰ ਫਿਰ ਉਹ ਉਹ ਭਿਉਂ ਕੇ ਰੱਖ ਲਓ, ਹੈ ਨਾ, ਤਾਂ ਫਿਰ ਸਵੇਰੇ ਪੀ ਲਓ ਉੱਠ ਕੇ। ਸਵੇਰੇ ਤਾਂ ਨਿਰਨੇ ਕਾਲਜੇ ਪੀ ਲਓ, ਅਤੇ ਰਾਤ ਨੂੰ ਤੁਸੀਂ ਜਦੋਂ ਪੀਣਾ, ਜੇ ਕੋਈ ਨਿਰਨੇ ਕਾਲਜੇ ਨਹੀਂ ਵੀ ਪੀ ਸਕਦੀ ਤਾਂ ਚਾਹ ਚੂਹ ਤੋਂ ਬਾਅਦ ਅੱਧਾ ਘੰਟਾ ਬਾਅਦ ਪੀ ਲਓ, ਹੈ ਨਾ। ਅਤੇ ਫਿਰ ਰਾਤ ਨੂੰ ਖਾਣ ਪੀਣ ਤੋਂ ਬਾਅਦ ਜਦੋਂ ਤੁਸੀਂ ਸਾਰਾ ਆਪਦਾ ਦੁੱਧ ਵਗੈਰਾ ਪੀ ਲਿਆ, ਖਾ ਪੀ ਲਿਆ, ਹੈ ਨਾ, ਅੱਧ ਘੰਟੇ ਮਗਰੋਂ ਸੌਣ ਵੇਲੇ ਆਪਦੇ ਕੋਲੇ ਰੱਖੋ ਬੈੱਡ ਦੇ, ਅਤੇ ਫਿਰ ਪੁਣ ਕੇ ਉਹਨੂੰ ਫੇਰ ਪੀ ਲਓ, ਹੋਰ ਫੇਰ ਭਿਉਂ ਕੇ ਰੱਖ ਲਓ, ਨਾ ਭਿਉਣੀ ਭੁੱਲੋ ਨਾ ਪੀਣੀ ਭੁੱਲੋ, ਸਮਝ ਗਏ। ਅਤੇ ਇਹ ਤਿੰਨ ਮਹੀਨੇ ਦਾ ਕੋਰਸ ਹੈ, ਅਤੇ ਪਹਿਲਾਂ ਹੀ ਤੁਹਾਡਾ ਮੋਟਾਪਾ ਤਾਂ ਘਟਣਾ ਪਹਿਲਾਂ ਹੀ ਸ਼ੁਰੂ ਹੋ ਜਾਊਗਾ। ਪੰਦਰਾਂ ਵੀਹ ਦਿਨ ਬਾਅਦ ਤੁਹਾਨੂੰ ਮਹਿਸੂਸ ਹੋਣ ਲੱਗ ਜੂ, ਕੱਪੜੇ ਢਿੱਲੇ ਹੋਣ ਲੱਗ ਜਾਣਗੇ, ਹੈ ਨਾ। ਅਤੇ ਕੁਛ ਇਹਨਾਂ ਨੂੰ ਮਤਲਬ ਜ਼ਿਆਦਾ ਮੋਟਾਪਾ ਥੋੜ੍ਹਾ ਵੱਧ ਟਾਈਮ ਲੱਗ ਜਾਂਦਾ, ਪਰ ਗਰਭਵਤੀ ਔਰਤ ਜਾਂ ਜਿਹੜੀ ਬੱਚੇ ਨੂੰ ਦੁੱਧ ਚੁੰਘਾਉਂਦੀ ਹੈ, ਉਹਨੇ ਇਹ ਨਹੀਂ ਲੈਣਾ ਜਦ ਤੱਕ ਬੱਚਾ ਦੁੱਧ ਚੁੰਘਦਾ, ਕਿਉਂਕਿ ਫਿਰ ਬੱਚਾ ਨਾਲ ਪਤਲਾ ਹੋਣ ਲੱਗ ਜੂਗਾ, ਅਤੇ ਗਰਭਵਤੀ ਔਰਤ ਨੇ ਤਾਂ ਇਹ ਲੈਣੀ ਹੋਈ ਨਹੀਂ, ਹੈ ਨਾ।
ਤੇ ਲਓ ਹੁਣ ਤਾਂ ਸਮਝ ਗਏ ਨਾ ਸਾਰੀ ਗੱਲ। ਪਹਿਲਾਂ ਵੀ ਮੇਰੀ ਪਾਈ ਹੋਈ ਆ, ਭੈਣਾਂ ਲੈ ਵੀ ਰਹੀਆਂ ਨੇ। ਅੱਜ ਹੀ ਮੈਨੂੰ ਕਿੱਥੋਂ ਆਇਆ ਸੀ ਫੋਨ, ਉਹਨਾਂ ਨੂੰ ਫਿਰ ਮੈਂ ਦੱਸਿਆ, ਉਹ ਕਹਿੰਦੇ ਵੀ ਅਸੀਂ ਟੈਸਟ ਕਰਾ ਕੇ ਆਏ ਹਾਂ, ਡਾਕਟਰ ਕਹਿੰਦੇ ਵੀ ਤੁਸੀਂ ਤਾਂ ਇਹ ਤਾਂ ਤੁਹਾਨੂੰ ਖਤਰਾ ਹੀ ਬਾਹਲਾ ਹੈਗਾ, ਇਹ ਤਾਂ ਇੰਨੀ ਚਰਬੀ ਵੱਧ ਗਈ, ਪਤਾ ਨਹੀਂ ਕੀ ਕੁਛ ਦੱਸਿਆ ਉਹਨਾਂ ਨੂੰ। ਅਤੇ ਫਿਰ ਉਹ ਕਹਿੰਦੇ ਅਸੀਂ ਦਵਾਈ ਨਹੀਂ ਲੈ ਕੇ ਆਏ ਜੀ, ਅਸੀਂ ਇਹੀ ਉਹ ਕਰਾਂਗੇ। ਮੈਂ ਵੀ ਕਰਕੇ ਦੇਖ ਲਓ, ਅੱਗੇ ਉਹ ਪਰਮਾਤਮਾ ਦੇ ਹੱਥ ਹੈ, ਹੈ ਨਾ। ਮੈਂ ਤਾਂ ਹੋਕਾ ਦੇਈ ਜਾਂਦੀ ਹਾਂ, ਉਹ ਦੇਈ ਜਾਂਦੇ ਹਾਂ, ਅਤੇ ਜੇ ਤੁਸੀਂ ਕਰਕੇ ਦੇਖੋਗੇ ਅਤੇ ਰਸਤੇ ਤੁਰੋਗੇ ਤਾਂ ਹੀ ਮੰਜ਼ਿਲ ਮਿਲੂਗੀ ਆਪਾਂ ਨੂੰ, ਹੈ ਨਾ। ਨਹੀਂ ਤਾਂ ਫਿਰ ਦਵਾਈ ਤਾਂ ਕਿ ਇੱਕ ਡਾਕਟਰ ਤੋਂ ਲਈ, ਫਿਰ ਦੂਜੇ ਦੇ ਵੀ ਜਾਂਦੇ ਹਾਂ, ਉਹ ਕਿਹੜਾ ਆਪਾਂ ਨੂੰ ਗਰੰਟੀਆਂ ਦਿੰਦੇ ਨੇ। ਤਾਂ ਇਹ ਤਾਂ ਮਹਾਂਪੁਰਸ਼ਾਂ ਦੱਸਿਆ ਹੋਇਆ, ਕੋਈ ਮੈਂ ਆਪਦੇ ਕੋਲੋਂ ਨਹੀਂ ਬਣਾਇਆ। ਅਤੇ ਮੈਂ ਸਭ ਦਾ ਭਲਾ ਚਾਹੁੰਦੀ ਹਾਂ, ਪਰਮਾਤਮਾ ਕਰੇ ਸਭ ਦਾ ਭਲਾ ਹੋਵੇ। ਅਤੇ ਲਓ ਮਾਣੋ ਇਸ, ਘਟਾਓ ਮੋਟਾਪਾ, ਪਤਲੀਆਂ ਵਧੀਆ ਸੋਹਣੀਆਂ ਭੈਣਾਂ ਬਣ ਜਾਓ। ਅਤੇ ਅਤੇ ਲਓ ਫਿਰ ਹੁਣ ਕੱਲ੍ਹ ਨੂੰ ਆਪਾਂ ਨਵਾਂ ਨੁਕਤਾ ਅਤੇ ਨਵੇਂ ਗੀਤ ਨਾਲ ਮਿਲਾਂਗੇ, ਹੈ ਨਾ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਅਤੇ ਜ਼ਰੂਰ ਕਮੈਂਟ 'ਚ ਕਹਿੰਦੇ, ਉਹ ਵੀ ਕਹਿੰਦੇ ਮੈਨੂੰ ਕਮੈਂਟ ਨਹੀਂ ਲਿਖਣੇ ਆਉਂਦੇ, ਮੈਂ ਆਖਿਆ ਵੀ ਕਿਸੇ ਤੋਂ ਲਿਖਾ ਦਿਆ ਕਰੋ, ਫਿਰ ਲੋਕ ਤਾਂ ਪੜ੍ਹ ਲੈਣ, ਜਿਹੜੇ ਲੋਕ ਠੀਕ ਹੋਈ ਜਾਂਦੇ ਨੇ ਉਹ ਉਹ ਲਿਖਿਆ ਤਾਂ ਕਰੋ ਨਾ। ਅਤੇ ਮੈਨੂੰ ਫੋਨ 'ਤੇ ਦੱਸ ਦਿੰਦੇ ਆ, ਹੁਣ ਫੋਨ ਨੰਬਰ ਸਾਰਿਆਂ ਕੋਲ ਆ ਗਿਆ। ਅਤੇ ਕਹਿੰਦੇ ਵੀ ਸੁਰਮਾ ਸਾਨੂੰ ਬਿਲਕੁਲ ਸਾਡੀ ਨਿਗਾਹ ਸਹੀ ਹੋ ਗਈ, ਉਹ ਵੀ ਭੈਣਾਂ ਮੈਨੂੰ ਫੋਨ ਕਰੀ ਜਾਂਦੀਆਂ ਨੇ। ਕਈਆਂ ਤਾਂ ਪਾ ਤਾ ਖੈਰ ਉਹਦੇ 'ਤੇ, ਅਤੇ ਜਿਹਨੂੰ ਨਹੀਂ ਆਉਂਦਾ ਫਿਰ ਉਹ। ਹਾਂਜੀ ਆਉਂਦੀ ਹਾਂ, ਆਈ ਇੱਕ ਮਿੰਟ। ਚੰਗਾ ਜੀ, ਲੈ ਦਿਓ ਹੁਣ ਮੈਨੂੰ ਆਗਿਆ, ਧੰਨਵਾਦ।